ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਕੰਗਨਾ ਰਣੌਤ ਦਾ ਸਾਨੂੰ ਕਿਰਦਾਰ ਜ਼ਰੂਰ ਵੇਖਣਾ ਪਊਗਾ ਵੀ ਪਿਛੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ। ਬਾਕੀ ਸਾਨੂੰ ਕੁਲਵਿੰਦਰ ਕੌਰ ਤੇ ਮਾਣ ਆ, ਉਸ ਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨੇ ਬੀਬੀਆਂ ਨੂੰ ਕਿਸਾਨ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ ਤੇ ਆਈਆਂ ਬੈਠੀਆਂ, ਟਕੇ ਟਕੇ ਦੇ ਵਿਕਣ ਵਾਲੇ, ਕਈ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ। ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹਉਮੈ ਸੀਗੀ, ਉਹਨੇ ਧੌਂਸ ਦਿਖਾਈ ਆ, ਜਿਸ ਧੌਂਸ ਤੋਂ ਗੱਲ ਵਧਦਿਆਂ ਵਧਦਿਆਂ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ। ਦੂਸਰੀ ਗੱਲ ਵੀ ਅਸੀਂ ਸਾਰਾ ਪਿੰਡ, ਪੰਚਾਇਤ, ਪੰਜਾਬ, ਪੂਰੀ ਕਮਿਊਨਿਟੀ ਉਹਦੇ ਨਾਲ ਖੜ੍ਹੇ ਹਾਂ, ਹਰ ਪੱਖ ਤੋਂ ਨਾਲ ਖੜ੍ਹੇ ਹਾਂ। ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਇਹ ਰੋਹ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ। ਜਦੋਂ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਹੈ।
ਕੰਗਨਾ ਰਾਣੌਤ ਦੇ ਥੱਪੜ ਸੁੱਟਣ ਵਾਲੀ ਕੁੜੀ ਦੇ ਮਾਪਿਆਂ ਨੂੰ ਪਿੰਡ ਦੀ ਪੰਚਾਇਤ ਨੇ ਕੀਤਾ ਸਨਮਾਨਿਤ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਦੇ ਇੱਕ ਪੰਜਾਬ ਦੀ ਮਹਿਲਾ ਪੁਲਿਸ ਮੁਲਾਜ਼ਮ ਨੇ ਥੱਪੜ ਸੁੱਟਿਆ ਸੀ, ਕਿਉਂਕਿ ਕੰਗਨਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨਾਂ ਤੇ ਗਲਤ ਬਿਆਨਬਾਜ਼ੀ ਕੀਤੀ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਨਿਹੰਗ ਜਥੇਬੰਦੀਆਂ ਉਸ ਦੇ ਪਰਿਵਾਰ ਨੂੰ ਸਨਮਾਨਿਤ ਕਰ ਰਹੀਆਂ ਨੇ ਤੇ ਅੱਜ ਪਿੰਡ ਦੀ ਪੰਚਾਇਤ ਦੇ ਵੱਲੋਂ ਵੀ ਉਸ ਕੁੜੀ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ, ਜਿਸ ਮੌਕੇ ਪਿੰਡ ਦਾ ਸਰਪੰਚ ਤੇ ਹੋਰ ਪੰਚ ਸਾਹਿਬਾਨ ਵੀ ਮੌਜੂਦ ਸੀ, ਜਿਨ੍ਹਾਂ ਨੇ ਉਸ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਆਪਣੀ ਧੀ ਤੇ ਮਾਣ ਹੈ, ਜਿਸ ਨੇ ਕੰਗਨਾ ਰਣੌਤ ਦੇ ਥੱਪੜ ਸੁੱਟਿਆ, ਜੋ ਕਿ ਹਮੇਸ਼ਾ ਹੀ ਕਿਸਾਨਾਂ ਬਾਰੇ ਗਲਤ ਬੋਲਦੀ ਹੈ। ਉਹਨਾਂ ਨੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ, ਜੇਕਰ ਸਾਡੇ ਪਿੰਡ ਦੀ ਕੁੜੀ ਦੇ ਖਿਲਾਫ ਵਧੀਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਤੇ ਕੁਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ। ਮੈਂ US ਰਹਿੰਦਾ ਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ। ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਹੈ। ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ, ਅਸੀਂ ਸਕੈਨ ਕਰਨਾ। ਉਹਦੇ ਉੱਤੇ ਕੰਗਣਾ ਭੜਕ ਗਈ ਤੇ ਉਹਨੂੰ ਖਾਲਿਸਤਾਨੀ ਦਾ ਧੱਬਾ ਲਾ ਤਾ ਉਹਦੇ ਉੱਤੇ, ਕਿਉਂਕਿ ਉਹਦੇ ਨੇਮ ਪਲੇਟ 'ਤੇ ਕੌਰ ਲਿਖਿਆ ਹੋਇਆ ਸੀ। ਤੇ ਜੋ ਵੀ ਸਿੰਘ ਜਾਂ ਕੌਰ ਆ, ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਿਸਤਾਨੀ ਹੈ, ਇਹ ਮਾਓਵਾਦੀ ਹੈ, ਪੱਖਵਾਦੀ ਹੈ, ਪੱਖਵਾਦੀ ਹੈ। ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ, ਉਹ ਹਮੇਸ਼ਾ ਭੜਕਾਊ ਬਿਆਨ ਆਏ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ। ਤੇ ਜਦੋਂ ਉਹਨੂੰ ਕੁਲਜਿੰਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ, ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਓ, ਅਸੀਂ ਸਕੈਨ ਕਰਨਾ, ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ, ਉਹਦੀ ਕੋਈ ਵੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇੱਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ।
ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਆ। ਤੇ ਸੋ ਅਸੀਂ ਸਾਰਾ ਪਰਿਵਾਰ, ਸਾਡਾ ਸਾਰਾ ਨਗਰ, ਸਰਪੰਚ ਸਾਹਿਬ, ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ, ਸਾਡੇ ਨਾਲ ਸਾਰਾ ਪੰਜਾਬ ਹੈ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾ ਵਾ, ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ। ਸੋ ਇਹ ਕੰਗਣਾ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ। ਹਾਂਜੀ, ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਨੂੰ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਉਹਦੇ 'ਤੇ ਜਿਹੜਾ ਪਰਚਾ ਆਇਆ, ਜੇ ਪਰਚਾ ਕੀਤਾ ਹੈ ਤੇ ਉਹ ਔਨ ਡਿਊਟੀ ਆ, ਉਹਨੇ ਕੋਈ ਗਲਤ ਉਹਨੂੰ ਆਪ 'ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ। ਜੇ ਪਰਚਾ ਕੁਲਜਿੰਦਰ ਕੌਰ 'ਤੇ ਹੋਇਆ ਤਾਂ ਪਰਚਾ ਉਹਦੇ ਉੱਤੇ ਵੀ, ਕੰਗਣਾ 'ਤੇ ਵੀ ਬਣਦਾ ਹੈ।
ਹਾਂਜੀ, ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ, ਸਰਦਾਰ ਉੱਤਮ ਸਿੰਘ ਦੀ ਬੇਟੀ ਜਿਹੜੀ ਆ, ਸ਼ੇਰਾਂ ਵਾਲਾ ਕੰਮ ਕੀਤਾ ਉਹਨੇ। ਵੇਖੋ, ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀਏ ਤਾਂ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ, ਪਰ ਕਿਰਦਾਰਾਂ ਦੇ ਤੌਰ 'ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਕੰਗਨਾ ਰਾਣੌਤ ਦਾ ਸਾਨੂੰ ਕਿਰਦਾਰ ਜ਼ਰੂਰ ਵੇਖਣਾ ਪਊਗਾ ਵੀ ਪਿਛੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ, ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ, ਕਿਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਉਹਨੇ ਕਿਸਾਨ ਸੰਘਰਸ਼ ਨੂੰ ਐਡਰੈਸ ਕੀਤਾ। ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ 'ਤੇ ਮੈਨੂੰ ਨਾ ਕੱਲ੍ਹ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤੇਜਸਵੀ ਫਿਲਮ ਜਿਹੜੀ ਉਹ ਫਲਾਪ ਹੋ ਗਈ ਸੀ, ਇੱਕ ਨਵੀਂ ਆ ਰਹੀ ਉਹਦੀ। ਉਹ ਫਿਲਮ ਦੀ ਪ੍ਰਮੋਸ਼ਨ ਵਾਸਤੇ ਇਹੋ ਜਿਹੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ। ਇਹ ਨਾ ਮੈਨੂੰ ਲੱਗਦਾ ਵੀ ਇਹ ਕੰਗਨਾ ਰਾਣੌਤ ਵਰਗੇ ਜਾਂ ਹੋਰ ਵੀ ਕਈ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਨੂੰ, ਜਦੋਂ ਕਿ ਇਹ ਹੈ ਨਹੀਂ, ਇਹ ਨੇਕੀ ਤੇ ਬਦੀ ਦੀ ਗੱਲ ਵਾ। ਉਹ ਇਹੋ ਜਿਹੀਆਂ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਉਹ ਸੋਚਣ ਵੀ ਇਹ ਸਿੱਖ ਜਿਹੜੇ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ। ਅਸੀਂ ਚਾਹੁੰਦੇ ਹਾਂ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜਿਹੀ ਕੋਈ ਵੀ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ। ਬਾਕੀ ਸਾਨੂੰ ਕੁਲਵਿੰਦਰ ਕੌਰ 'ਤੇ ਮਾਣ ਆ, ਉਸਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨੇ ਬੀਬੀਆਂ ਨੂੰ ਕਿਸਾਨ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ 'ਤੇ ਆਈਆਂ ਬੈਠੀਆਂ, ਟਕੇ ਟਕੇ ਦੇ ਵਿਕਣ ਵਾਲੇ, ਕਈ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ। ਪਰ ਲੜਾਈ ਦਾ ਮੁੱਢ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਬੱਝਾ, ਕਿਉਂਕਿ ਜਿਹੜਾ ਬੰਦਾ ਬਾਹਰ ਕਦੇ ਹਉਮੈ ਵਿਖਾਉਂਦਾ ਹੋਵੇ, ਹਿੰਡ ਵਿਖਾਉਂਦਾ ਹੋਵੇ, ਉਹ ਹਰ ਥਾਂ ਵਿਖਾਉਂਦਾ। ਜਦੋਂ ਏਅਰਪੋਰਟ 'ਤੇ ਗਈ ਆ, ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਆ, ਸਮਾਨ ਉਹਦੇ ਵਿੱਚ ਟਰੇ 'ਚ ਰੱਖਣ ਕਰੋ, ਕਿਉਂਕਿ ਮੈਂ ਕਾਫੀ ਟਰੈਵਲ ਕੀਤਾ, ਉੱਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾਹ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ, ਫਿਰ ਸਾਰੀ ਸਕੈਨਿੰਗ ਹੁੰਦੀ ਹੈ। ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹਉਮੈ ਸੀਗੀ, ਉਹਨੇ ਧੌਂਸ ਦਿਖਾਈ ਆ, ਜਿਸ ਧੌਂਸ ਤੋਂ ਗੱਲ ਵਧਦਿਆਂ ਵਧਦਿਆਂ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ, ਬਹੁਤ ਸਾਰੇ ਨਾਲ ਇੱਥੇ ਇੱਦਾਂ ਦੇ ਇੰਸੀਡੈਂਟ ਵਾਪਰਦੇ ਆ, ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਇਹ ਸ਼ੇਰਨੀ ਬੱਚੀ 'ਤੇ ਸਾਨੂੰ ਮਾਣ ਆ। ਦੂਸਰੀ ਗੱਲ ਵੀ ਅਸੀਂ ਸਾਰਾ ਪਿੰਡ, ਪੰਚਾਇਤ, ਪੰਜਾਬ, ਪੂਰੀ ਕਮਿਊਨਿਟੀ ਉਹਦੇ ਨਾਲ ਖੜ੍ਹੇ ਆ, ਹਰ ਪੱਖ ਤੋਂ ਨਾਲ ਖੜ੍ਹੇ ਆ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਸ ਮੁੱਦੇ ਨੂੰ ਐਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ, ਲੜਕੀ ਨੂੰ ਇਨਸਾਫ ਦਿੱਤਾ ਜਾਵੇ।
ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ, 23 24 ਨਹੀਂ ਬਣਦੀ, ਹੈ ਨਾ? ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਇਹ ਰੋਹ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ। ਜਦੋਂ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਹੈ। ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਉਨੀ ਕਰ ਦੇਣ। ਉਸ ਤੋਂ ਵੱਧ ਜੇ ਕੋਈ ਉਹਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ, ਉਹਨੂੰ ਡਿਸਮਿਸ ਕੀਤਾ ਜਾਂਦਾ, ਤੇ ਫਿਰ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਪਰਿਵਾਰ ਦੇ ਨਾਲ ਵੀ ਖੜ੍ਹੇ ਹਾਂ, ਸਾਰਾ ਪੰਜਾਬ ਖੜ੍ਹਿਆ ਵਾ, ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ।